ਸਰ, ਜੋ Share Market ਹੈ, ਉਹ ਦੇਖੋ ਇੱਕ ਪਲੈਟਫਾਰਮ ਹੈ ਜਿਹਦੇ ਵਿੱਚ ਅਸੀਂ ਆਪਣੇ ਬਹੁਤ ਟੋਪ ਕਲਾਸ ਕੰਪਨੀਜ਼ ਦੇ ਵਿੱਚ ਇੱਕ ਤਰ੍ਹਾਂ ਦੇ ਸ਼ੇਅਰ ਹੋਲਡਰਸ ਬਣ ਜਾਂਦੇ ਹਾਂ ਪੈਸਾ ਲਗਾ ਕੇ, ਅਤੇ ਅਸੀਂ ਕੰਪਨੀ ਪ੍ਰੋਫਿਟ ਵਿੱਚ ਜਾਂਦੀ ਹੈ ਤਾਂ ਉਹ ਸ਼ੇਅਰ ਦੇ ਵਿੱਚ ਉਛਾਲ ਆਉਂਦਾ ਹੈ ਅਤੇ ਸਾਨੂੰ ਪ੍ਰੋਫਿਟ ਹੁੰਦਾ ਹੈ।
ਹੂੰ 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 ਹੂੰ
ਦੂਸਰਾ, Share Market ਦੇ ਵਿੱਚ ਸੈਬੀ ਰਜਿਸਟਰਡ ਬਹੁਤ ਸਾਰੇ ਬਰੋਕਰ ਵੀ ਹਨ, ਜਿਨ੍ਹਾਂ ਵਿੱਚ ਅਸੀਂ ਸ਼ੇਅਰ ਖਰੀਦ ਵੀ ਸਕਦੇ ਹਾਂ ਅਤੇ ਵੇਚ ਵੀ ਸਕਦੇ ਹਾਂ।
ਹੂੰ ਹੂੰ
ਉਹਦੇ ਵਿੱਚ ਇੱਕ ਸੈਗਮੈਂਟ ਹੋਰ ਹੁੰਦਾ ਹੈ ਫਿਊਚਰ ਐਂਡ ਆਪਸ਼ਨ।
ਹੂੰ
ਉਸ ਵਿੱਚ ਅਸੀਂ ਬਹੁਤ ਘੱਟ ਪੈਸੇ ਨਾਲ
ਹੂੰ
ਇਨਵੈਸਟ ਕਰ ਸਕਦੇ ਹਾਂ, ਬਟ ਉਹ ਜਿਹੜਾ ਪੈਸਾ ਹੁੰਦਾ ਹੈ ਜਿਹੜਾ ਅਸੀਂ ਬਹੁਤ ਘੱਟ ਪੈਸੇ ਨਾਲ ਯੂਜ਼ ਕਰਕੇ, ਜਿੱਦਾਂ ਕ ਜਿੱਦਾਂ ਕਿ ਕਾਲ ਪੁੱਟ ਹੁੰਦੀ ਹੈ, ਉਹਦੇ ਵਿੱਚ ਲੋਕ ਨੌਲੇਜ ਨਹੀਂ ਰੱਖਦੇ ਅਤੇ ਘੱਟ ਪੈਸਾ ਲਗਾ ਕੇ ਜ਼ਿਆਦਾ ਅਮੀਰ ਬਣਨ ਦੀ ਸੁਪਨੇ ਦੇਖ ਲੈਂਦੇ ਹੈ ਹਨ ਅਤੇ ਆਪਣਾ ਸਾਰੀ ਕੈਪੀਟਲ ਗਵਾ ਬੈਠਦੇ ਹਨ।
ਹੂੰ ਹੂੰ ਹੂੰ
ਅਤੇ ਇਸ ਕਰਕੇ ਮੈਂ Share Market ਦੇ ਕੰਮ ਨੂੰ ਅਗਰ ਅਸੀਂ ਟੈਕਨੀਕਲੀ ਕੰਮ ਕਰਾਂਗੇ, ਅਸੀਂ ਚਾਰਟ ਪ੍ਰੋਪਰ ਰੀਡਿੰਗ ਲੈ ਕੇ ਕੰਮ ਕਰਾਂਗੇ, ਤਾਂ ਚੰਗਾ ਪ੍ਰੋਫਿਟ ਕਮਾ ਸਕਦੇ ਹਾਂ।
ਹੂੰ ਹੂੰ ਮੈਂ ਬਹੁਤ ਸਾਰੀਆਂ ਐਪਲੀਕੇਸ਼ਨ ਦੇਖਦੀਆਂ, ਤੁਸੀਂ ਤੁਸੀਂ ਵੀ ਦੇਖਦੇ ਹੋਵੋਗੇ, ਸੋਸ਼ਲ ਮੀਡੀਆ 'ਤੇ ਆਉਂਦੀਆਂ ਫੋਨ 'ਤੇ ਜੀ, ਇਹ ਇੰਸਟਾਲ ਕਰੋ, ਤੁਹਾਨੂੰ ਇਹਦੇ ਵਿੱਚ ਇੱਦਾਂ ਪ੍ਰੋਫਿਟ ਹੋਏਗਾ, ਤੁਸੀਂ ਬਿਨਾਂ ਦੇਖੇ ਪ੍ਰਡਿਕਸ਼ਨ।
ਹਾਂਜੀ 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 ਹਾਂਜੀ
ਕਈ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਆ ਚੁੱਕੀਆਂ ਹੋਈਆਂ, ਇਹਦੇ ਨਾਲ ਪ੍ਰਡਿਕਸ਼ਨ ਕੀਤੀ ਜਾ ਰਹੀ ਹੈ ਕਿ ਤੁਸੀਂ ਇਸ 'ਤੇ ਪੈਸਾ ਲਾਓ ਜਾਂ ਇਹ ਸਟੋਕ ਖਰੀਦੋ ਜਾਂ ਇਸ ਤਰੀਕੇ ਨਾਲ ਬਹੁਤ ਕੁਛ ਲੋਕਾਂ ਨੂੰ ਇਸ ਚੀਜ਼ਾਂ ਦੇ ਵਿੱਚ ਫਸ ਫਸਾਇਆ ਜਾਂਦਾ ਔਰ ਲੋਕ ਇਸ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਬਹੁਤ ਸਾਰੇ ਪੈਸੇ ਜਿਹੜੇ ਕਈ ਨਵੇਂ ਲੜਕੇ, ਜਿਹੜੇ ਲੋਕ ਹੈਗੇ ਨੇ, ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਦੇਖਦੀ ਹੈ ਕਿ ਇੱਕ ਦਿਨ 'ਚ ਅਮੀਰ ਕਿਸ ਤਰੀਕੇ ਨਾਲ ਬਣ ਜਾਈਏ।
ਹਾਂਜੀ ਹਾਂਜੀ।
ਉਹ ਕਈ ਵਾਰ ਪੈਸੇ ਖਰਾਬ ਕਰ ਲੈਂਦੀ। ਉਹ ਕਿਸ ਤਰੀਕੇ ਨਾਲ ਜਿਹੜਾ ਲੋਕਾਂ ਨੂੰ ਉਸ ਚੀਜ਼ ਤੋਂ ਬਚਣਾ ਚਾਹੀਦਾ?
ਸਰ, ਪਹਿਲੀ ਗੱਲ ਤਾਂ ਮੈਂ ਪਹਿਲੇ ਵੀ ਗੱਲ ਕਹੀ, ਜਿਹੜੇ ਸੈਬੀ ਰਜਿਸਟਰਡ ਬਰੋਕਰ ਹੁੰਦੇ ਹਨ, ਉਹ ਪ੍ਰੋਪਰ ਲਿਸਟ ਹੁੰਦੀ ਹੈ ਉਹਨਾਂ ਦੀ। ਤੁਸੀਂ ਨੈੱਟ ਵਿੱਚ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਸੈਬੀ ਰਜਿਸਟਰਡ ਬਰੋਕਰ ਕਿਹੜੇ ਕਿਹੜੇ ਹਨ। ਬਹੁਤ ਸਾਰੇ ਬਰੋਕਰ ਹਨ। ਸਾਨੂੰ ਪਹਿਲੇ ਦੇਖਣਾ ਚਾਹੀਦਾ ਹੈ, ਜਦੋਂ ਆਪਾਂ ਅਕਾਊਂਟ ਆਪਣਾ ਓਪਨ ਕਰਦੇ ਹਾਂ ਤਾਂ ਸਾਨੂੰ ਸੈਬੀ ਵੱਲੋਂ ਕੋਈ ਇਨਫੋਰਮੇਸ਼ਨ ਆਈ ਹੈ ਜਾਂ ਨਹੀਂ।
ਹੂੰ
ਜੇਕਰ ਤੁਹਾਨੂੰ ਸੈਬੀ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਆਉਂਦੀ, it means ਉਹ ਬਰੋਕਰ ਜਿਹੜਾ ਹੈ ਜਾਅਲੀ ਬਰੋਕਰ ਹੈ ਅਤੇ ਉਸ ਵਿੱਚ ਲੋਕ ਆਪਣਾ ਪੈਸਾ ਲਗਾ ਕੇ ਉਹ ਤੁਹਾਨੂੰ ਫਰੀ ਰਿਕਮੈਂਡੇਸ਼ਨ ਦਿੰਦੇ ਹਨ ਕਿ ਅਸੀਂ ਤੁਹਾਨੂੰ ਲੱਖ ਰੁਪਏ ਦਾ ਪੰਜ ਲੱਖ ਰੁਪਇਆ ਬਣਾ ਦੇਵਾਂਗੇ ਇੱਕ ਮਹੀਨੇ ਦੇ ਵਿੱਚ, ਜਦ ਕਿ ਇੱਦਾਂ ਕੁਝ ਨਹੀਂ ਹੁੰਦਾ ਅਤੇ ਲੋਕ ਆਪਣਾ ਸਾਰੀ ਕੈਪੀਟਲ ਗਵਾ ਬੈਠਦੇ ਹਨ ਅਤੇ ਆਪਣੀ ਕੈਪੀਟਲ ਜ਼ੀਰੋ ਕਰ ਲੈਂਦੇ ਹਨ।
ਹੂੰ ਹੂੰ ਨਹੀਂ, ਸੈਬੀ ਦਾ ਮਤਲਬ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਚੱਲੇਗਾ ਕਿ ਉਹਨਾਂ ਨੂੰ ਕੋਈ ਦਾ ਇਹਦਾ?
ਸਰ ਦੇਖੋ, ਜਿਸ ਵੇਲੇ ਆਪਾਂ ਹੁਣ ਮੈਂ ਕੋਈ ਵੀ ਬਰੋਕਰ ਰਿਕਮੈਂਡ ਨਹੀਂ ਕਰਾਂਗਾ, ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜਦੋਂ ਅਸੀਂ ਕਿਤੇ ਵੀ ਸਹੀ ਬਰੋਕਰ ਨਾਲ ਜਦੋਂ ਆਪਣਾ ਅਕਾਊਂਟ ਡੀਮੈਟ ਖੋਲ੍ਹਦੇ ਹਾਂ ਤਾਂ ਸਾਨੂੰ ਸੈਬੀ ਵੱਲੋਂ ਵੀ ਇਨਫੋਰਮੇਸ਼ਨ ਆਉਂਦੀ ਹੈ।
ਹੂੰ
ਉਹ ਉਹਦੇ ਵਿੱਚ ਉਹਨਾਂ ਵੱਲੋਂ ਮੇਲ ਆਉਂਦੀ ਹੈ ਸਾਨੂੰ।
ਓਕੇ, ਉਹ ਮੇਲ ਵਗੈਰਾ ਕੀਤੀ ਜਾਂਦੀ ਉਹਨਾਂ ਵੱਲੋਂ ਜਾਂ ਕਿਸ ਉਹ ਪਤਾ ਕਿੱਦਾਂ ਚੱਲੇਗਾ ਕਿ ਵਾਕਈ ਉਹਨਾਂ ਦੀ ਮੇਲ ਹੈਗੀ ਹੈ? ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਫਰੋਡ ਜਿਹੜੀਆਂ ਇੱਦਾਂ ਮੇਲ ਈਮੇਲ ਅਕਾਊਂਟ ਹੈਗੇ ਆ।
ਸਰ ਸਰ ਉਹਦੇ ਵਿੱਚ ਜੋ ਉਹਨਾਂ ਦਾ ਸਿਸਟਮ ਹੁੰਦਾ ਹੈ, ਸਾਰਾ ਔਨਲਾਈਨ ਹੁੰਦਾ ਹੈ।
ਹੂੰ
ਆਧਾਰ ਵੀ ਉਹਦੇ ਨਾਲ ਜੁੜਿਆ ਹੁੰਦਾ ਹੈ। ਦੂਸਰੀ ਗੱਲ ਹੈ, ਜਿਹੜੇ ਫਰੋਡ ਹੁੰਦੇ ਹਨ, ਉਹ ਸਾਡੇ ਕੋਲ ਜਿਹੜੇ ਫਰੋਡ ਬਰੋਕਰ ਹੁੰਦੇ ਆ, ਸਾਡੇ ਕੋਲ ਫਿਜ਼ੀਕਲ ਡਾਕੂਮੈਂਟ ਦੀ ਮੰਗ ਵੀ ਕਰਦੇ ਹਨ।
ਹੂੰ
ਜਿਹੜੇ ਸਹੀ ਬਰੋਕਰ ਹੁੰਦੇ ਆ ਨਾ, ਉਹ ਫਿਜ਼ੀਕਲ ਡਾਕੂਮੈਂਟ ਦੀ ਮੰਗ ਨਹੀਂ ਕਰਦੇ, ਕਿਉਂਕਿ ਸਰਕਾਰ ਦਾ ਹਰ ਇੱਕ ਆਧਾਰ ਕਾਰਡ, ਡਿਜੀਟਲ ਸਿਗਨੇਚਰ, ਸਾਰਾ ਕੁਝ ਜੁੜਿਆ ਹੁੰਦਾ ਹੈ ਉਸ ਦੇ ਨਾਲ।
ਹੂੰ
ਅਤੇ ਉਸ ਵੱਲੋਂ ਸੀ ਐਸ ਡੀ ਐਲ, ਜਿਹੜੀ ਕਿ ਸਭ ਤੋਂ ਵੱਡੀ ਸਾਡੀ ਸਰਕਾਰੀ ਕੰਪਨੀ ਹੈ, ਕਿ ਜਿਹੜੀ ਸੀ ਐਸ ਡੀ ਐਲ ਜਿਹੜਾ ਹੈਗਾ ਹੈ ਨਾ ਸਰ, ਉਹ ਸਾਡੀ ਸਰਕਾਰ ਦਾ ਇੱਕ ਰੱਖ ਰਖਾਵ ਰੱਖਦਾ ਹੈ ਕਿ ਸਾਨੂੰ ਜਿੱਦਾਂ ਮੰਨ ਕੇ ਚੱਲੋ ਤੁਹਾਡੀ ਕਿੰਨੇ ਬੈਂਕ ਦੇ ਵਿੱਚ ਕਿੰਨੀਆਂ ਤੁਹਾਡੀਆਂ ਸਿਪਸ ਚੱਲ ਰਹੀਆਂ ਹੈ, ਕਿੰਨੀਆਂ ਤੁਹਾਡੀਆਂ, ਸਾਰਾ ਕੁਛ ਉਹਦੇ ਵਿੱਚ ਆ ਜਾਂਦਾ ਅਤੇ ਪਤਾ ਲੱਗ ਜਾਂਦਾ।
ਹੂੰ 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 ਹੂੰ
ਦੂਸਰੀ ਗੱਲ ਸਰ, ਤੁਸੀਂ ਇਹ ਗੱਲ ਕਹਿੰਦੇ ਪਏ ਸੀ ਨਾ ਸੈਬੀ ਸੈਬੀ ਰਜਿਸਟਰਡ ਜਿਸ ਵੇਲੇ ਬਰੋਕਰ ਜਿਹੜਾ ਵੀ ਹੁੰਦਾ ਨਾ, ਉਹ ਚੀਜ਼ਾਂ ਉਹਦੇ ਨਾਲ ਨਹੀਂ ਜੁੜੀਆਂ ਹੁੰਦੀਆਂ ਜਿਹੜੀਆਂ ਚੀਜ਼ਾਂ ਕਿ ਉਹਨਾਂ ਨਾਲ ਜੁੜੀਆਂ ਹੁੰਦੀਆਂ।
ਹੂੰ
ਜਿੱਦਾਂ ਡਿਜੀਟਲ ਅੱਜ ਕੱਲ੍ਹ ਤੁਸੀਂ ਦੇਖਦੇ ਹੋਣੇ, ਆਧਾਰ ਨਾਲ ਜੁੜਿਆ ਹੁੰਦਾ ਸਾਰਾ ਕੁਛ, ਅਤੇ ਡਿਜੀਟਲ ਸਾਈਨ ਪ੍ਰੋਪਰ ਹੋ ਜਾਂਦੇ ਹੈ ਅਤੇ ਸਾਨੂੰ ਇੱਕ ਨੋਟੀਫਿਕੇਸ਼ਨ ਆ ਜਾਂਦੀ ਹੈ ਆਧਾਰ ਵੱਲੋਂ ਵੀ।
ਹੂੰ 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 ਹੂੰ
ਉਹ ਜਿਹੜਾ ਸਿਸਟਮ ਹੈ, ਉਹ ਸਿਰਫ ਜਿਹੜੇ ਅਪਰੂਵਡ ਬਰੋਕਰ ਹੁੰਦੇ ਉਹਨਾਂ ਨਾਲ ਹੀ ਹੁੰਦਾ ਹੈ।
ਓਕੇ ਓਕੇ ਤੇ ਇਸ ਕਰਕੇ ਮੈਂ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਲੋਕ ਕਰਨ ਤੋਂ ਪਹਿਲੇ, ਹਨਾ?
ਹਾਂਜੀ, ਹੁਣ ਹਾਂਜੀ ਹਾਂਜੀ, ਇਹ ਜਿਸ ਵੇਲੇ ਆਪਾਂ ਅਕਾਊਂਟ ਓਪਨ ਕਰਦੇ ਹਾਂ ਨਾ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗ ਜਾਂਦੀਆਂ ਹਨ ਕਿ ਇਹ ਜਿਹੜਾ ਬਰੋਕਰ ਹੈ ਜੈਨੂਅਨ ਹੈ ਜਾਂ ਨਹੀਂ ਹੈ।
ਹੂੰ
ਅਤੇ ਇਸ ਕਰਕੇ ਜਿਹੜਾ ਬਰੋਕਰ ਤੁਸੀਂ ਚੂਜ਼ ਕਰਨ ਲੱਗੇ ਹੋ, ਉਸ ਬਾਰੇ ਇਨਫੋਰਮੇਸ਼ਨ ਵੀ ਤੁਸੀਂ ਦੇਖ ਸਕਦੇ ਹੋ। ਐਪਲੀਕੇਸ਼ਨ ਜਦੋਂ ਪਲੇ ਸਟੋਰ ਤੋਂ ਆਪਾਂ ਡਾਊਨਲੋਡ ਕਰਦੇ ਹਾਂ ਨਾ, ਕਾਫੀ ਰਿਵਿਊ ਵੀ ਆਏ ਹੁੰਦੇ ਹਨ ਉਹਦੇ ਵਿੱਚ, ਅਤੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਜੈਨੂਅਨ ਹੈ ਕਿ ਜੈਨੂਅਨ ਨਹੀਂ ਹੈ।
ਹੂੰ ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਕਹਿ ਰਹੀਆਂ ਇਹ ਕਿੰਨੇ ਸਾਲ ਤੋਂ ਹੈਗੀਆਂ ਕਿ ਇੰਨੇ ਸਾਲ ਤੋਂ ਹੈਗੀਆਂ, ਬਹੁਤ ਇੱਕਦਮ ਹੀ ਆ ਜਾਂਦੀਆਂ ਸਾਹਮਣੇ, ਫਿਰ ਲੋਕਾਂ ਦਾ ਭਰੋਸਾ ਕਿਸ 'ਤੇ ਕਰਨ, ਕਿਸ 'ਤੇ ਨਾ ਕਰਨ, ਇਹ ਬੜਾ ਔਖਾ ਹੋ ਜਾਂਦਾ।
ਸਰ, ਮੈਂ ਪਹਿਲੇ ਤੁਹਾਨੂੰ ਬੇਨਤੀ ਕੀਤੀ ਹੈ ਕਿ ਜਿਸ ਵੇਲੇ ਆਪਾਂ ਅਕਾਊਂਟ ਓਪਨ ਕਰਦੇ ਹਾਂ, ਸੈਬੀ ਰਜਿਸਟਰਡ ਬਰੋਕਰ ਦੀ ਸਾਰੀ ਜਾਣਕਾਰੀ ਹੈਗੀ ਜਿਹੜੀ, ਉਹ ਤੁਸੀਂ ਨੈੱਟ 'ਤੇ ਵੀ ਦੇਖ ਸਕਦੇ ਹੋ। ਪਲੱਸ ਦੂਸਰੀ ਗੱਲ ਹੈ, ਉਹ ਸਾਨੂੰ ਇੱਕ ਪ੍ਰੋਪਰ ਈਮੇਲ ਵੀ ਆਉਂਦੀ ਹੈ।
ਹੂੰ
Share Market ਦੇ ਵਿੱਚ ਜਦੋਂ ਆਪਾਂ ਕਿਸੇ ਬਰੋਕਰ ਦੇ ਅਕਾਊਂਟ ਖੋਲ੍ਹਦੇ ਹਾਂ, ਸਾਨੂੰ ਪ੍ਰੋਪਰ ਸਰਕਾਰ ਵੱਲੋਂ ਵੀ ਨੋਟੀਫਿਕੇਸ਼ਨ ਆਉਂਦੀ ਹੈ।
ਅੱਛਾ।
ਉਹ ਸਾਡੇ ਛੱਬੀ, ਜਿਸ ਵੇਲੇ ਆਪਾਂ ਆਪਣੀ ਇਨਕਮ ਟੈਕਸ ਰਿਟਰਨ ਫਾਈਲ ਕਰਦੇ ਹਾਂ, ਛੱਬੀ ਏ ਐਸ ਵਿੱਚ ਵੀ ਆਉਂਦੀ ਹੈ।
ਹੂੰ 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 ਹੂੰ
ਅੱਜ ਕੱਲ੍ਹ ਇਹ ਏ ਆਈ ਦਾ ਜ਼ਮਾਨਾ ਹੈ, ਅੱਜ ਕੱਲ੍ਹ ਹਰ ਇੱਕ ਚੀਜ਼ ਸਾਡੀ ਪੈਨ ਕਾਰਡ, ਆਧਾਰ ਕਾਰਡ ਨਾਲ ਜੁੜੀ ਹੁੰਦੀ ਹੈ, ਅਤੇ ਸਾਰੀ ਪ੍ਰੋਪਰ ਜਾਣਕਾਰੀ ਸਾਡੀ ਇਨਕਮ ਟੈਕਸ ਰਿਟਰਨ ਜਦੋਂ ਫਾਈਲ ਕਰਦੇ ਹਾਂ, ਉਹਦੇ ਵਿੱਚ ਵੀ ਆ ਜਾਂਦੀ ਹੈ।
ਹੂੰ ਹੂੰ
ਉਹਦੇ ਵਿੱਚ ਵੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜਾ ਸੇਬੀ ਰਜਿਸਟਰਡ ਹੈ ਜਾਂ ਨਹੀਂ ਹੈ ਬਰੋਕਰ।
ਹੂੰ ਤੇ ਹੁਣ ਜਿੱਦਾਂ ਗਾ ਤੁਸੀਂ ਦੱਸਿਆ ਕਿ ਚਲੋ ਇਹ ਚੀਜ਼ਾਂ ਸਾਰੀਆਂ ਪਤਾ ਲੱਗ ਜਾਂਦੀਆਂ, ਔਰ ਜੇਕਰ ਕਿਸੇ ਨੇ ਸ਼ੁਰੂਆਤ ਕਰਨੀ ਹੈ, ਉਹਨੂੰ ਕਿਸ ਤਰੀਕੇ ਨਾਲ ਸਟੈਪ ਲੈਣਾ ਚਾਹੀਦਾ, ਕਿਸ ਤਰੀਕੇ ਨਾਲ ਇਹ ਜਿੱਦਾਂ ਕੋਈ ਵੀ ਸਟੋਕ ਖਰੀਦਣਾ ਚਾਹੀਦਾ ਜਾਂ ਪੈਸੇ Share Market 'ਚ ਪੈਸਾ ਲਗਾਉਣਾ, ਕਿਸ ਤਰੀਕੇ ਨਾਲ ਚੀਜ਼ ਕਰਨੀ ਚਾਹੀਦੀ ਹੈ?
ਸਰ, ਸਭ ਤੋਂ ਪਹਿਲੇ ਤਾਂ ਮੈਂ Share Market ਦੇ ਵਿੱਚ ਜੋ ਵੀ ਮੇਰੇ ਵੀਰ ਕੰਮ ਕਰਨਾ ਚਾਹੁੰਦੇ ਆ, ਉਹ ਉਹਨਾਂ ਨੂੰ ਮੈਂ ਰਿਕਮੈਂਡ ਇਹੀ ਕਰਾਂਗਾ ਕਿ ਤੁਸੀਂ ਘੱਟੋ ਘੱਟ ਪਹਿਲੇ Share Market ਦੇ ਵਿੱਚ ਆਉਣ ਤੋਂ ਪਹਿਲਾਂ ਉਸ ਦੀ ਪ੍ਰੋਪਰ ਜਾਣਕਾਰੀ ਲਵੋ।
ਹੂੰ ਹੂੰ
ਜਾਣਕਾਰੀ ਦਾ ਮਤਲਬ ਇਹ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕੰਪਨੀ ਦੀਆਂ ਬੈਲੈਂਸ ਸ਼ੀਟਾਂ ਕਿਵੇਂ ਪੜ੍ਹ ਸਕਦੇ ਹਾਂ, ਕਿਉਂਕਿ ਜਦੋਂ ਵੀ ਕਿਸੇ ਵੀ ਕੰਪਨੀ ਦਾ ਅਸੀਂ ਸਟਾਕ ਖਰੀਦਣ ਲੱਗਾਂਗੇ ਤਾਂ ਸਭ ਤੋਂ ਪਹਿਲੇ ਸਾਨੂੰ ਨੌਲੇਜ ਹੋਣੀ ਚਾਹੀਦੀ ਕਿ ਉਹ ਕੰਪਨੀ ਦਾ ਜਿਹੜਾ ਸਟਾਕ ਹੈ, ਉਹ ਕੰਪਨੀ ਡੈਪਥ ਫਰੀ ਹੈ ਜਾਂ ਕਰਜ਼ੇ ਵਿੱਚ ਡੁੱਬੀ ਹੋਈ ਹੈ।
ਹੂੰ
ਜਿਸ ਵੇਲੇ ਆਪਾਂ ਕੋਈ ਕਿਸੇ ਵੀ ਕੰਪਨੀ ਦਾ ਸ਼ੇਅਰ ਖਰੀਦ ਲੈਂਦੇ ਹਾਂ, ਉਹਦਾ ਮਤਲਬ ਇਹ ਹੋ ਜਾਂਦਾ ਹੈ ਕਿ ਅਸੀਂ ਕੁਛ ਪਰਸੈਂਟ ਦੀ ਹਿੱਸੇਦਾਰੀ ਖਰੀਦ ਲਈ।
ਹੂੰ
ਇਸ ਕਰਕੇ ਸਭ ਤੋਂ ਪਹਿਲੇ ਜੋ Share Market ਦੇ ਵਿੱਚ ਐਂਟਰ ਹੁੰਦੇ ਹਨ, ਉਹ ਸਭ ਤੋਂ ਪਹਿਲੇ ਪ੍ਰੋਪਰ ਜਾਣਕਾਰੀ, ਚਾਰਟ ਰੀਡਿੰਗ ਕਿੱਦਾਂ ਕਰਨਾ ਹੈ, ਕਿਸ ਟਾਈਮ ਉੱਤੇ ਅਸੀਂ ਐਂਟਰੀ ਲੈਣੀ ਹੈ ਅਤੇ ਕਿਸ ਟਾਈਮ 'ਤੇ ਅਸੀਂ ਉਸਨੂੰ ਸੈੱਲ ਕਰਨਾ ਹੈ, ਇਹ ਸਾਰੀ ਜਾਣਕਾਰੀ ਲੈ ਕੇ ਹੀ ਅਸੀਂ Share Market ਦੇ ਵਿੱਚ ਪੈਸਾ ਲਗਾ ਕੇ ਕਮਾ ਸਕਦੇ ਹਾਂ।
ਹੂੰ ਹੂੰ ਹੂੰ।
ਕਿਉਂਕਿ ਕੁਝ ਲੋਕ ਪਹਿਲੇ ਸੁਪਨੇ ਬਹੁਤ ਵੱਡੇ ਦੇਖ ਲੈਂਦੇ ਹਨ ਕਿ Share Market ਦੇ ਵਿੱਚ ਇੱਕ ਲੱਖ ਰੁਪਏ ਦੇ ਨਾਲ ਅਸੀਂ ਦਸ ਲੱਖ ਕਮਾ ਲਾਂਗੇ, ਅਸੀਂ ਵੀਹ ਲੱਖ। ਕੁਛ ਨਹੀਂ ਇੱਦਾਂ ਦਾ ਹੁੰਦਾ। ਜੇਕਰ ਤੁਸੀਂ ਇੱਕ ਲੱਖ ਰੁਪਇਆ ਲਗਾ ਕੇ ਇੱਕ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਪਰਸੈਂਟ ਵੀ ਰਿਟਰਨ ਕਮਾ ਲੈਂਦੇ ਹੋ ਤਾਂ ਉਹ ਜੈਨੂਅਨ ਰਿਟਰਨ ਹੋਵੇਗੀ। ਜੇਕਰ ਤੁਸੀਂ ਪੈਸੇ ਡਬਲ ਦੇ ਚੱਕਰ 'ਚ ਪਾਓਗੇ, ਗਲਤ ਰਿਕਮੈਂਡੇਸ਼ਨ ਵਿੱਚ ਪੈ ਜਾਓਗੇ, ਤਾਂ ਤੁਸੀਂ ਉਹ ਉਹ ਵੀ ਪੈਸਾ ਗਵਾ ਲਓਗੇ।